ਬਾਬਾ ਸਾਹਿਬ ਡਾਕਟਰ ਅੰਬੇਡਕਰ ਅਮਰ ਰਹੇ। ਅਮਰ ਰਹੇ, ਅਮਰ ਰਹੇ। ਭੀਮ ਜੀ ਤੇਰੀ ਸੋਚ ਤੇ
ਪਹਿਰਾ ਦਿਆਂਗੇ ਠੋਕ ਕੇ।
ਭੀਮ ਜੀ ਤੇਰੀ ਸੋਚ ਤੇ
ਪਹਿਰਾ ਦਿਆਂਗੇ ਠੋਕ ਕੇ।
जो हमसे टकराएगा,
ਚੂਰ ਚੂਰ ਹੋ ਜਾਏਗਾ।
जो हमसे टकराएगा,
ਚੂਰ ਚੂਰ ਹੋ ਜਾਏਗਾ।
ਬਾਬਾ ਸਾਹਿਬ ਡਾਕਟਰ ਅੰਬੇਡਕਰ ਜੀ ਅਮਰ ਰਹੇ।
ਅਮਰ ਰਹੇ, ਅਮਰ ਰਹੇ।
ਬਾਬਾ ਸਾਹਿਬ ਡਾਕਟਰ ਅੰਬੇਡਕਰ ਜੀ ਅਮਰ ਰਹੇ।
ਅਮਰ ਰਹੇ, ਅਮਰ ਰਹੇ।
ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ।
ਗੁਰਪਤਵੰਤ ਸਿੰਘ ਪੰਨੂ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ।
ਹਾਂਜੀ ਗੜਵਾਲ ਸਾਹਿਬ, ਅੱਜ ਜਿਹੜੀ ਹੈਗੀ ਆ ਨੰਗਲ ਪਿੰਡ ਦੇ ਵਿੱਚ ਘਟਨਾ ਹੋਈ ਆ, ਕਿਸ ਤਰ੍ਹਾਂ ਦੇਖਦੇ ਆ?
ਹਾਂਜੀ, ਜੈ ਭੀਮ, ਜੈ ਭਾਰਤ ਸਾਰਿਆਂ ਨੂੰ। ਔਰ ਅੱਜ ਜਿਹੜੀ ਨੰਗਲ ਪਿੰਡ ਫਿਲੌਰ ਦੇ ਕੋਲ ਜਿਹੜੀ ਮੰਦਭਾਗੀ ਘਟਨਾ ਹੋਈ ਆ, ਸਭ ਤੋਂ ਪਹਿਲਾਂ ਤਾਂ ਅਸੀਂ ਉਹਦੀ ਜ਼ੋਰਦਾਰ ਔਰ ਗੁੱਸੇ ਦੇ ਨਾਲ, ਰੋਸ ਦੇ ਨਾਲ ਅਸੀਂ ਨਿਖੇਧੀ ਕਰਦੇ ਹਾਂ। ਔਰ ਨਾਲ ਇਹੋ ਜਿਹੀਆਂ ਘਟਨਾਕਾਰਾਂ ਜਿਹੜੀਆਂ ਵਾਪਰ ਰਹੀਆਂ, ਉਹਨੂੰ ਜਿਹੜੇ ਅੰਜਾਮ ਦੇਣ ਵਾਲੇ ਲੋਕ ਆ, ਖਾਸ ਕਰਕੇ ਜਿਹੜੇ ਸਮਝਦੇ ਜਿਹੜੇ ਮਾਨਸਿਕ ਸੰਤੁਲਨ ਜਿਹਨਾਂ ਦਾ ਵਿਗੜਿਆ ਹੋਇਆ, ਔਰ ਉਹਨਾਂ ਨੂੰ ਅਸੀਂ ਚੇਤਾਵਨੀ ਦਿੰਦੇ ਆ ਵੀ ਜੇ ਉਹ ਇਹੋ ਜਿਹੀਆਂ ਘਟਨਾਵਾਂ ਤੋਂ ਬਾਜ਼ ਨਾ ਆਏ ਤਾਂ ਸਾਨੂੰ ਵੀ ਸਿੱਧੇ ਬਾਬਾ ਸਾਹਿਬ ਦੇ ਪੈਰੋਕਾਰਾਂ ਨੂੰ ਸਿੱਧੇ ਉਹਨਾਂ ਨਾਲ ਖੁਦ ਦੋ ਦੋ ਹੱਥ ਕਰਨੇ ਪੈਣਗੇ। ਔਰ ਇਹਦੇ ਬਾਰੇ ਸਾਰਿਆਂ ਨੂੰ ਪਤਾ ਵੀ ਪਿਛਲੇ ਸਮੇਂ ਦੇ ਵਿੱਚ ਵੀ ਜਦੋਂ ਵੀ ਕੋਈ ਸਾਡੇ ਰਹਿਬਰ ਦਾ ਕੋਈ ਮਹਾਨ ਦਿਵਸ ਆਉਂਦਾ, ਇਹ ਜਿਹੜੇ ਸਮਾਜ ਵਿਰੋਧੀ ਅਨਸਰ ਆ, ਉਹਦੇ ਕੋਈ ਨਾ ਕੋਈ ਇੱਦਾਂ ਦੀਆਂ ਘਟਨਾਵਾਂ ਨੂੰ ਅੰਜਾਮ ਦਿੰਦੇ ਆ। ਚਾਹੇ 26 ਜਨਵਰੀ ਨੂੰ ਅੰਮ੍ਰਿਤਸਰ ਦੀ ਘਟਨਾ ਲੈ ਲਓ, ਤੇ ਜਿਹੜੀ ਅੱਜ ਇਹ ਨੰਗਲ ਵਿੱਚ ਘਟਨਾ ਹੋਈ, ਉਹ ਵੀ 31 ਮਾਰਚ ਦਾ ਦਿਨ 1990 ਦਾ, ਜਿਸ ਦਿਨ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਜੀ ਨੂੰ ਭਾਰਤ ਰਤਨ ਮਿਲਿਆ। ਔਰ ਇੱਕ ਦੇਸ਼ ਵਿਰੋਧੀ, ਸਾਡਾ ਜਿਹੜਾ ਸਮਾਜ ਵਿਰੋਧੀ ਜਿਹੜਾ ਗੁਰਪਤਵੰਤ ਸਿੰਘ ਪੰਨੂ ਆ, ਜਿਹੜਾ ਖੁਦ ਲਵਾਰਸ ਆ, ਜਿਹੜਾ ਆਪਣੇ ਆਪ ਨੂੰ ਸਿੱਖ ਕਹਿੰਦਾ, ਮੈਂ ਸਮਝਦਾ ਉਹ ਵਿਗੜੀ ਜਿਹੜੀ ਦੋਗਲੀ ਨਸਲ ਚੋਂ ਪੈਦਾ ਹੋਇਆ, ਜਿਹਨੂੰ ਖੁਦ ਨਹੀਂ ਪਤਾ ਉਹ ਜਾਨਵਰ ਦੀ ਔਲਾਦ ਆ ਜਾਂ ਇਨਸਾਨ ਦੀ ਔਲਾਦ ਆ। ਜਿਹੜਾ ਸਿੱਖ ਆਪਣੇ ਆਪ ਨੂੰ ਕਹਿੰਦਾ, ਲੇਕਿਨ ਉਹਨੂੰ ਇਹ ਨਹੀਂ ਪਤਾ ਵੀ ਬਾਬਾ ਸਾਹਿਬ ਡਾਕਟਰ ਅੰਬੇਡਕਰ ਜੀ ਸਿੱਖਾਂ ਦੇ ਬਾਰੇ ਕੀ ਸੋਚ ਰੱਖਦੇ ਸੀ। ਅਗਰ ਉਹਨੇ ਬਾਬਾ ਸਾਹਿਬ ਨੂੰ ਪੜ੍ਹਿਆ ਹੁੰਦਾ ਤੇ ਅੱਜ ਇਹੋ ਜਿਹੀ ਉਹ ਹਰਕਤ ਉਹ ਨਾ ਕਰੇ। ਮੈਂ ਜ਼ਿਆਦਾ ਲਫ਼ਜ਼ ਨਾ ਬੋਲਾਂ, ਮੈਂ ਉਹਨੂੰ ਇਹ ਕਹਿਣਾ ਚਾਹੁੰਦਾ ਵੀ ਜੇ ਤੇਰੇ ਵਿੱਚ ਹਿੰਮਤ ਹੈ, ਜੇ ਤੁਸੀਂ ਵਾਕਈ ਆਪਣੇ ਆਪ ਨੂੰ ਬਹਾਦਰ ਸਮਝਦਾ ਏ ਤੂੰ, ਤਾਂ ਫਿਰ ਸਿੱਧਾ ਪੰਜਾਬ ਵਿੱਚ ਆ ਕੇ ਬਾਬਾ ਸਾਹਿਬ ਦੇ ਪੈਰੋਕਾਰਾਂ ਨਾਲ ਦੋ ਦੋ ਹੱਥ ਕਰਕੇ ਦੇਖ ਲਾ। ਤੂੰ ਕਹਿੰਦਾ ਮੈਂ 14 ਅਪ੍ਰੈਲ ਨੂੰ ਪੰਜਾਬ ਵਾਲਿਆਂ ਨੂੰ ਕਹਿਣ ਡਿਆ ਵੀ ਬਾਬਾ ਸਾਹਿਬ ਦੇ ਸਾਰੇ ਸਟੈਚੂ ਲਾਹ ਦਿਓ। ਮੈਂ ਕਹਿੰਦਾ ਜੇ ਮਾਂ ਦਾ ਦੁੱਧ ਪੀਤਾ ਜਾਂ ਜਿਨ੍ਹਾਂ ਨੇ ਪੰਜਾਬ ਵਿੱਚ ਵੀ ਜਿਹੜੇ ਇਹੋ ਜਿਹੀ ਸੋਚ ਰੱਖਦੇ ਆ, ਜਿਨ੍ਹਾਂ ਨੇ ਮਾਂ ਦਾ ਦੁੱਧ ਪੀਤਾ ਤੇ ਪੰਜਾਬ ਦੇ ਵਿੱਚ ਆ ਕੇ ਇੱਕ ਵੀ ਸਟੈਚੂ ਨੂੰ ਹੱਥ ਲਾ ਕੇ ਦੇਖਣ, ਜੇ ਉਹਨਾਂ ਦੇ ਹੱਥ ਨਾ ਲਾਹ ਦਿੱਤੇ, ਜੇ ਉਹਨਾਂ ਦੀਆਂ ਧੌਣਾਂ ਨਾ ਲਾਹ ਕੇ ਭੇਜ ਦਈਏ, ਤਾਂ ਫਿਰ ਉਹਨੂੰ ਪੁੱਛਾਂਗੇ।
ਤੋ ਅਸੀਂ ਜਿੱਥੇ ਚੇਤਾਵਨੀ ਦਿੰਦੇ ਹਾਂ ਵੀ ਜੇ ਤੁਸੀਂ ਵਾਕਈ ਮਾਂ ਦਾ ਦੁੱਧ ਪੀਤਾ ਤਾਂ ਫਿਰ ਪੰਜਾਬ ਵਿੱਚ ਆ ਕੇ ਖੁਦ ਬਾਬਾ ਸਾਹਿਬ ਦੇ ਸਟੈਚੂ ਨੂੰ ਹੱਥ ਲਾ ਕੇ ਦਿਖਾਓ, ਨਹੀਂ ਤਾਂ ਗਿੱਦੜਾਂ ਵਾਂਗੂ ਖੁੱਡਾਂ ਵਿੱਚ ਵੜ ਕੇ ਤੂੰ ਬਾਹਰਲੇ ਵਿਦੇਸ਼ਾਂ ਵਿੱਚ ਬੈਠ ਕੇ ਪੰਜਾਬ ਦਾ ਮਾਹੌਲ ਖਰਾਬ ਕਰਦਾ, ਪੰਜਾਬੀਆਂ ਨੂੰ ਇਸ ਪਾਸੇ ਗਲਤ ਰਸਤੇ ਤੇ ਤੂੰ ਲਾ ਰਿਹਾ, ਕਾਨੂੰਨ ਨੂੰ ਆਪਣੇ ਹੱਥਾਂ 'ਚ ਲੈਣ ਦੇ ਲਈ ਮਜਬੂਰ ਕਰ ਰਿਹਾ। ਲੇਕਿਨ ਯਾਦ ਰੱਖੀਂ, ਜਿਸ ਦਿਨ ਤੂੰ ਹੱਥੀਂ ਚੜ੍ਹ ਗਿਆ ਤੇ ਤੇਰੀਆਂ ਇੱਥੇ ਕੋਈ ਅੰਗ ਪੇਟ ਵੀ ਲੱਭੇਗਾ ਨਹੀਂ। ਤੇ ਮੈਂ ਉਹਨਾਂ ਲੋਕਾਂ ਨੂੰ ਵੀ ਚੇਤਾਵਨੀ ਦਿੰਦਾ ਜਿਹੜੇ ਕੁਝ ਪੈਸਿਆਂ ਦੀ ਖਾਤਰ ਜਾਂ ਉਹਦੇ ਮਗਰ ਲੱਗ ਕੇ ਜਿਹੜੇ ਇਹੋ ਜਿਹੀਆਂ ਘਟਨਾਵਾਂ ਨੂੰ ਅੰਜਾਮ ਦਿੰਦੇ ਆ, ਤੇ ਜਦੋਂ ਵੀ ਸਾਡੇ ਹੱਥ ਲੱਗ ਗਏ, ਇਹਦਾ ਫਿਰ ਇਨਸਾਫ ਕਾਨੂੰਨ ਨਹੀਂ ਕਰੂਗਾ, ਬਾਬਾ ਸਾਹਿਬ ਦੇ ਪੈਰੋਕਾਰ ਕਰਨਗੇ। ਅਸੀਂ ਇੱਥੋਂ ਨਕੋਦਰ ਤੋਂ ਵੀ ਚੇਤਾਵਨੀ ਦਿੰਦੇ ਆ, ਆਹ ਬਾਬਾ ਸਾਹਿਬ ਦਾ ਸਟੈਚੂ ਖੜਾ, ਉਹਦੇ ਮੋਹਰੇ ਉਹਦੇ ਬੱਬਰ ਸ਼ੇਰ ਖੜੇ ਆ। ਜੇ ਗੁਰਪਤਵੰਤ ਤੇਰੇ ਵਿੱਚ ਹਿੰਮਤ ਹੈ ਜਾਂ ਤੇਰੇ ਕਿਸੇ ਚਮਚੇ ਵਿੱਚ, ਤੇਰੇ ਪਾਲਤੂ ਕੁੱਤਿਆਂ ਵਿੱਚ ਜੇ ਦਮ ਹੈ ਤੇ ਇੱਥੇ ਆ ਕੇ ਇਹਨੂੰ ਹੱਥ ਵੀ ਲਾ ਕੇ ਦਿਖਾਓ। ਜੇ ਧੌਣਾਂ ਲਾਹ ਕੇ ਨਾ ਭੇਜੀਆਂ ਤੇ ਸਾਡਾ ਚੈਲੰਜ ਆ। ਤੂੰ 14 ਅਪ੍ਰੈਲ ਦਾ ਚੈਲੰਜ ਦਿੱਤਾ, 14 ਅਪ੍ਰੈਲ ਨੂੰ ਅਸੀਂ ਵੀ ਇੱਥੇ ਹੋਵਾਂਗੇ। ਤੂੰ ਵੀ ਆਪਣੇ ਕੁੱਤਿਆਂ ਨੂੰ ਭੇਜ ਕੇ ਦੇਖ ਲਈਂ, ਤੇ ਦੇਖ ਲਈਂ ਵੀ ਬਾਬਾ ਸਾਹਿਬ ਦੇ ਸਟੈਚੂ ਲੈਂਦੇ ਜਾਂ ਉਹਨਾਂ ਦੀਆਂ ਧੌਣਾਂ ਲਾਹ ਕੇ ਵਾਪਸ ਭੇਜਾਂਗੇ। ਤਾਂ ਮੈਂ ਇਹੀ ਅਪੀਲ ਕਰਦਾ, ਪ੍ਰਸ਼ਾਸਨ ਨੂੰ ਵੀ ਕਹਿੰਦਾ, ਜਿਹੜਾ ਨਕੋਦਰ ਏਰੀਆ ਵੀ ਬਹੁਤ ਸੈਂਸਿਟਿਵ ਏਰੀਆ ਆਪਣਾ ਇਹ, ਇੱਥੇ ਵੀ ਇਹੋ ਜਿਹੀ ਘਟਨਾ ਨੂੰ ਵਾਪਰਨ ਤੋਂ ਬਾਅਦ ਆਪਾਂ ਅਲਰਟ ਹੁੰਦੇ, ਫਿਰ ਆਪਾਂ ਸੜੀ ਹੋਈ ਰੱਸੀ ਨੂੰ ਪਿੱਟਦੇ ਹਾਂ। ਪਹਿਲਾਂ ਹੀ ਇਹੋ ਜਿਹਾ ਪ੍ਰਬੰਧ ਕੀਤਾ ਜਾਵੇ ਕਿ ਕੋਈ ਇਹੋ ਜਿਹੀ ਘਟਨਾ ਜਿਹੜੀ ਉਹ ਨਕੋਦਰ ਦੇ ਵਿੱਚ ਵੀ ਆਪਣੇ ਨਾ ਹੋਵੇ। ਉਹ ਸਾਰਿਆਂ ਨੂੰ ਮੈਂ ਇਸ ਵੇਲੇ ਇਹ ਚੇਤਾਵਨੀ ਦੇ ਨਾਲ ਅਪੀਲ ਕਰਦਾ ਵੀ ਆਪਾਂ ਸਾਰਿਆਂ ਨੇ ਇਕਜੁੱਟ ਹੋ ਕੇ ਇਹੋ ਜਿਹੀਆਂ ਸਮਾਜ ਵਿਰੋਧੀ ਤਾਕਤਾਂ ਨੂੰ ਮੂੰਹ ਤੋੜ ਜਵਾਬ ਦੇਣਾ। ਜੈ ਭੀਮ, ਜੈ ਭਾਰਤ।
ਤੁਹਾਡੀ ਸੋਚ ਤੇ
ਪਹਿਰਾ ਦਿਆਂਗੇ ਠੋਕ ਕੇ।
ਹਾਂਜੀ ਮਲਕੀਤ ਭਾਜੀ, ਅੱਜ ਫੇਰ ਤੁਹਾਨੂੰ ਇਕੱਠੇ ਹੋਣਾ ਪਿਆ, ਕੀ ਕਾਰਨ ਹੋ ਗਿਆ?
ਅੱਜ ਦੇ ਜੋ ਬਾਬਾ ਸਾਹਿਬ ਅੰਬੇਡਕਰ ਨੂੰ ਭਾਰਤ ਰਤਨ ਮਿਲਿਆ ਸੀ 31 ਮਾਰਚ 1990 ਨੂੰ, ਔਰ ਜਿਹੜੇ ਦੇਸ਼ ਵਿਰੋਧੀ ਲੋਕ ਆ ਜਾਂ ਸਮਾਜ ਦੇ ਵਿੱਚ ਨਫ਼ਰਤ ਫੈਲਾਉਣ ਵਾਲੇ ਲੋਕ ਆ, ਉਹ ਹਮੇਸ਼ਾ ਹੀ ਸਾਡੇ ਰਹਿਬਰਾਂ ਦੇ ਜਿਹੜਾ ਜਨਮ ਦਿਹਾੜਾ ਜਾਂ ਕੋਈ ਵੀ ਉਹਨਾਂ ਦਾ ਪ੍ਰੋਗਰਾਮ ਕੋਈ ਵੀ ਆਉਂਦਾ ਆ ਤੇ ਉਹਨੂੰ ਇਹ ਨਿਸ਼ਾਨਾ ਬਣਾ ਕੇ ਜਿਹੜਾ ਦੇਸ਼ ਦਾ ਮਾਹੌਲ ਆ ਉਹ ਖਰਾਬ ਕਰਨਾ ਚਾਹੁੰਦੇ ਆ। ਔਰ ਜਿਹੜਾ ਗੁਰਪਤਵੰਤ ਸਿੰਘ ਪੰਨੂ ਨੇ ਇੱਕ ਵੀਡੀਓ ਪਾ ਕੇ ਵੀ ਇਹ ਗੱਲ ਕਹੀ ਹੈ ਕਿ ਜਿਹੜਾ ਬਾਬਾ ਸਾਹਿਬ ਅੰਬੇਡਕਰ ਨੇ ਸੰਵਿਧਾਨ ਲਿਖਿਆ, ਉਹਨਾਂ ਨੇ ਸਿੱਖਾਂ ਨੂੰ ਹਿੰਦੂ ਲਿਖਿਆ। ਮੈਂ ਉਸ ਗਧੇ ਨੂੰ ਇਹ ਪੁੱਛਣਾ ਚਾਹੁੰਦਾ ਵੀ ਕਦੇ ਸੰਵਿਧਾਨ ਪੜ੍ਹਿਆ ਵੀ ਆ? ਸੰਵਿਧਾਨ ਦੇ ਅੰਦਰ ਬਾਬਾ ਸਾਹਿਬ ਅੰਬੇਡਕਰ ਨੇ ਸਿੱਖਾਂ ਨੂੰ ਵੱਖਰਾ ਹੀ ਦੱਸਿਆ ਹੈ। ਜੇ ਤੈਨੂੰ ਅਕਲ ਨਹੀਂ ਹੈ, ਤੂੰ ਪੜ੍ਹਿਆ ਨਹੀਂ, ਤੇ ਦੇਸ਼ ਦੇ ਵਿੱਚ ਨਫ਼ਰਤ ਜਿਹੜੀ ਫੈਲਾਉਣਾ ਆ, ਕਮ ਸੇ ਕਮ ਉਹ ਤਾਂ ਨਾ ਫੈਲਾ। ਤੋ ਮੈਂ ਭਾਰਤ ਸਰਕਾਰ ਨੂੰ ਵੀ ਅਪੀਲ ਕਰਦਾ ਕਿ ਇਹੋ ਜਿਹੇ ਜਿਹੜੇ ਦੇਸ਼ ਦਾ ਮਾਹੌਲ ਖਰਾਬ ਕਰਨ ਵਾਲੇ, ਦੇਸ਼ ਨੂੰ ਵਿਗਾੜਨ ਵਾਲੇ ਲੋਕ ਆ ਜਿਹੜੇ, ਇਹਨਾਂ ਨੂੰ ਉੱਥੋਂ ਜਿੱਥੇ ਵਿਦੇਸ਼ ਵਿੱਚ ਬੈਠੇ ਦੇਸ਼ ਦਾ ਮਾਹੌਲ ਖਰਾਬ ਕਰਦੇ, ਇਹਨਾਂ ਨੂੰ ਉੱਥੇ ਦੀ ਸਰਕਾਰ ਦੇ ਨਾਲ ਸੰਪਰਕ ਕਰਕੇ ਇੱਥੇ ਲਿਆਉਣਾ ਚਾਹੀਦਾ, ਤਾਂ ਕਿ ਇਹਨੂੰ ਪਤਾ ਲੱਗੇ ਕਿ ਜਿਹੜਾ ਮੈਂ ਦੇਸ਼ ਦੇ ਵਿੱਚ ਜਿੱਥੇ ਸਾਡਾ ਭਾਈਚਾਰਕ ਸਾਂਝ ਆ, ਸਾਰੇ ਇੱਕ ਦੂਸਰੇ ਦੇ ਜਿਹੜੇ ਪ੍ਰੋਗਰਾਮਾਂ ਦੇ ਵਿੱਚ ਹਿੱਸਾ ਲੈਂਦੇ, ਇਹਨੂੰ ਬਾਹਰ ਬੈਠੇ ਨੂੰ ਇੰਨੀ ਤਕਲੀਫ ਆ, ਤਾਂ ਤੂੰ ਇੱਥੇ ਆ ਜਾ ਤਾਂ ਪੰਜਾਬ ਦੇ ਅੰਦਰ ਵੀ। ਤੇ ਜੇ ਇੰਨੀ ਜੁਰਤ ਆ ਤੇਰੇ ਵਿੱਚ, ਐਡਾ ਤੂੰ ਖਾਲਿਸਤਾਨ ਹਮਾਇਤੀ ਆ, ਤਾਂ ਫਿਰ ਜਾਂ ਤਾਂ ਫਿਰ ਤੂੰ ਦੱਸ ਕੇ ਆ ਵੀ ਅਸੀਂ ਆਹ ਸਟੈਚੂ ਤੇ ਲੱਗੇ ਵੀ ਹਮਲਾ ਕਰਨ, ਆ ਜਾਓ ਵੀ ਰੋਕ ਲਓ, ਤਾਂ ਫਿਰ ਦੇਖ ਲਾਂਗੇ ਕਿ ਬਾਬਾ ਸਾਹਿਬ ਅੰਬੇਡਕਰ ਦੇ ਪੈਰੋਕਾਰ ਵੱਡੇ ਆ ਜਾਂ ਤੁਸੀਂ ਵੱਡੇ ਹੋ। ਇਹੋ ਜਿਹੇ ਚੰਦ ਲੋਕਾਂ ਦੇ ਕਰਕੇ ਦੇਸ਼ ਦਾ ਮਾਹੌਲ ਨਹੀਂ ਖਰਾਬ ਹੋਣਾ ਚਾਹੀਦਾ ਔਰ ਸਰਕਾਰ ਨੂੰ ਇਹੋ ਜਿਹਿਆਂ ਦੇ ਉੱਤੇ ਸ਼ਿਕੰਜਾ ਜ਼ਰੂਰ ਕੱਸਣਾ ਚਾਹੀਦਾ। ਇਹੀ ਅਸੀਂ ਬਾਰ-ਬਾਰ ਅਪੀਲ ਕਰਦੇ ਹਾਂ ਔਰ ਇਹਨਾਂ ਨੂੰ ਇਹ ਵੀ ਇੱਕ ਤਾੜਨਾ ਵੀ ਕਰਦੇ ਹਾਂ ਕਿ ਬਾਬਾ ਸਾਹਿਬ ਅੰਬੇਡਕਰ ਦੇ ਪੈਰੋਕਾਰ ਜਿਹੜੇ ਆ, ਉਹ ਸੰਵਿਧਾਨ ਦੇ ਦਾਇਰੇ ਅੰਦਰ ਰਹਿਣਾ ਜਾਣਦੇ ਆ। ਜਿਸ ਦਿਨ ਉਹ ਸੰਵਿਧਾਨ ਦੇ ਦਾਇਰੇ ਚੋਂ ਬਾਹਰ ਚਲੇ ਗਏ, ਤਾਂ ਫਿਰ ਇਹ ਤੁਸੀਂ ਨਾ ਸਮਝੋ ਕਿ ਤੁਸੀਂ ਰਾਤ ਨੂੰ ਝੰਡੇ ਲਾ ਕੇ ਨਿਕਲ ਜਾਓਗੇ, ਫਿਰ ਉਹਨਾਂ ਝੰਡਿਆਂ ਦੇ ਵਿੱਚ ਹੀ ਲਪੇਟ ਕੇ ਭੇਜਾਂਗੇ।